ਆਓ ਸਭ ਨੂੰ ਨਾਮ ਜਪਾਈਏ, ਗੁਰ ਚਰਨਾਂ ਵਿੱਚ ਧਿਆਨ ਲਗਾਈਏ। ਆਓ ਸਭ ਨੂੰ ਨਾਮ ਜਪਾਈਏ, ਗੁਰ ਚਰਨਾਂ ਵਿੱਚ ਧਿਆਨ ਲਗਾਈਏ। ਸੌਖਾ ਈ ਏ ਨਾਂ ਸਤਿਗੁਰ ਦਾ, ਸੌਖਾ ਈ ਏ ਨਾਂ ਸਤਿਗੁਰ ਦਾ, ਜਪ ਲਓ ਆ ਜਾਊ ਰਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਫਿਰ ਮਿਲ ਕੇ ਸਾਰੇ ਬੋਲੋ, ਤੁਸੀਂ ਮਿਲ ਕੇ ਸਾਰੇ ਬੋਲੋ, ਧੰਨ ਧੰਨ ਗੁਰੂ ਰਵਿਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ। ਨਾਮ ਸ਼ਬਦ ਹੈ, ਸ਼ਬਦ ਗੁਰੂ ਹੈ, ਉਹ ਹੈ ਜੋਤ ਇਲਾਹੀ। ਜਪ ਕੇ ਪੂਰਨ ਹੋ ਜਾਂਦੀ ਹੈ ਹਰ ਇੱਛਾ ਮਨ ਚਾਹੀ। ਨਾਮ ਸ਼ਬਦ ਹੈ, ਸ਼ਬਦ ਗੁਰੂ ਹੈ, ਉਹ ਹੈ ਜੋਤ ਇਲਾਹੀ। ਜਪ ਕੇ ਪੂਰਨ ਹੋ ਜਾਂਦੀ ਹੈ ਹਰ ਇੱਛਾ ਮਨ ਚਾਹੀ। ਹਰ ਹਰ ਸੋਹੇ ਸ਼ਬਦ ਗੁਰੂ ਦਾ, ਹਰ ਹਰ ਸੋਹੇ ਸ਼ਬਦ ਗੁਰੂ ਦਾ, ਜੋ ਦਿੰਦਾ ਹੈ ਧਰਵਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਫਿਰ ਮਿਲ ਕੇ ਸਾਰੇ ਬੋਲੋ, ਤੁਸੀਂ ਮਿਲ ਕੇ ਸਾਰੇ ਬੋਲੋ, ਧੰਨ ਧੰਨ ਗੁਰੂ ਰਵਿਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਸ਼ਰਧਾ ਦੇ ਨਾਲ ਹੱਥ ਜੋੜ ਕੇ, ਅੱਖਾਂ ਨੂੰ ਬੰਦ ਕਰਕੇ, ਭਟਕੀ ਰੂਹ ਨੂੰ ਮਿਲ ਜੂ ਸ਼ਾਂਤੀ, ਮਨ ਚਰਨਾਂ ਵਿੱਚ ਧਰ ਕੇ। ਸ਼ਰਧਾ ਦੇ ਨਾਲ ਹੱਥ ਜੋੜ ਕੇ, ਅੱਖਾਂ ਨੂੰ ਬੰਦ ਕਰਕੇ, ਭਟਕੀ ਰੂਹ ਨੂੰ ਮਿਲ ਜੂ ਸ਼ਾਂਤੀ, ਮਨ ਚਰਨਾਂ ਵਿੱਚ ਧਰ ਕੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਰੇ ਕਿਉਂ ਚਿੱਤ ਉਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਫਿਰ ਮਿਲ ਕੇ ਸਾਰੇ ਬੋਲੋ, ਤੁਸੀਂ ਮਿਲ ਕੇ ਸਾਰੇ ਬੋਲੋ, ਧੰਨ ਧੰਨ ਗੁਰੂ ਰਵਿਦਾਸ ਜੀ। ਪਹਿਲਾਂ ਗੁਰੂ ਕਹੋ ਫਿਰ ਰੱਬ ਕਹੋ ਫਿਰ ਦਾਸ ਜੀ।
ਆਪ ਸਭ ਨੂੰ ਲੱਖ ਲੱਖ ਵਧਾਈਆਂ। ਆਪ ਜੀ ਦੀਆਂ ਬਾਣੀਆਂ ਅਤੇ ਉਹਨਾਂ ਦੀਆਂ ਸਿੱਖਿਆਵਾਂ ਸਾਡੇ ਜੀਵਨ ਵਿੱਚ ਪਿਆਰ ਅਤੇ ਨਿਮਰਤਾ ਨਾਲ ਜੀਵਨ ਜਿਉਣ ਲਈ ਸਾਡੀ ਮਦਦ ਕਰਦੀਆਂ ਹਨ। ਹੁਣ ਦੇ ਇਸ ਪਵਿੱਤਰ ਪਲ ਵਿੱਚ ਤੁਹਾਨੂੰ ਸਭ ਨੂੰ ਆਪ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਉਣ ਲਈ ਮੈਂ ਪ੍ਰਭਜੋਤ ਨੂੰ ਬੁਲਾਉਣਾ ਚਾਹੁੰਦੀ ਹਾਂ।
ਇੱਥੇ ਭਗਵਾਨ ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਮਨਾਉਣ ਲਈ ਇਕੱਠੇ ਹੋਏ ਹਾਂ। ਸ਼੍ਰੀ ਗੁਰੂ ਰਵਿਦਾਸ ਜੀ ਹਮੇਸ਼ਾ ਸਾਦਗੀ, ਭਗਤੀ ਅਤੇ ਸੱਚਾਈ ਦਾ ਪਾਠ ਸਿਖਾਉਂਦੇ ਸਨ। ਉਹਨਾਂ ਦਾ ਜਨਮ ਕਬੀਰ ਜੀ ਦੇ ਸਮਕਾਲੀ ਸਮੇਂ 'ਚ ਹੋਇਆ ਸੀ। ਉਹਨਾਂ ਦਾ ਜਨਮ 1377 ਨੂੰ ਬਨਾਰਸ ਵਿਖੇ ਹੋਇਆ ਸੀ। ਗੁਰੂ ਰਵਿਦਾਸ ਜੀ ਇੱਕ ਮਹਾਨ ਧਰਮ ਗੁਰੂ, ਸਤਿਗੁਰੂ ਅਤੇ ਭਗਤ ਸਨ, ਜਿਨ੍ਹਾਂ ਨੇ ਆਪਣੀ ਉੱਚੀ ਆਤਮਿਕ ਅਵਸਥਾ ਨਾਲ ਭਗਤੀ ਅਤੇ ਮਨੁੱਖਤਾ ਦਾ ਪੈਗਾਮ ਦਿੱਤਾ। ਗੁਰੂ ਰਵਿਦਾਸ ਜੀ ਦਾ ਪੈਗਾਮ ਸਧਾਰਨ ਲੋਕਾਂ ਲਈ ਸੀ। ਉਹਨਾਂ ਨੇ ਕਿਹਾ ਕਿ ਧਰਮ ਨੂੰ ਰੰਗ, ਜਾਤ ਅਤੇ ਕਿਸੇ ਹੋਰ ਬਾਹਰੀ ਚੀਜ਼ਾਂ ਨਾਲ ਨਹੀਂ ਜੋੜਨਾ ਚਾਹੀਦਾ। ਉਹਨਾਂ ਦੀਆਂ ਕਵਿਤਾਵਾਂ ਅਤੇ ਬਾਣੀ ਨੇ ਲੋਕਾਂ ਨੂੰ ਇਕੱਠਾ ਕਰਨ ਦਾ ਕੰਮ ਕੀਤਾ। ਗੁਰੂ ਰਵਿਦਾਸ ਜੀ ਨੇ ਜਾਤੀਵਾਦ ਅਤੇ ਭੇਦਭਾਵ ਦੇ ਖਿਲਾਫ ਲੜਾਈ ਲੜੀ ਅਤੇ ਲੋਕਾਂ ਨੂੰ ਸੱਚੇ ਧਰਮ ਦੀ ਸਿਧਾਂਤ ਸਮਝਾਈ। ਉਹਨਾਂ ਨੇ ਜਾਤ ਪਾਤ ਨੂੰ ਮਿਟਾ ਕੇ ਇਕੱਠੇ ਰਹਿਣ ਦੀ ਸਿੱਖਿਆ ਦਿੱਤੀ। ਉਹਨਾਂ ਨੇ ਕਿਹਾ ਕਿ ਮਨੁੱਖੀ ਜੀਵਨ ਦਾ ਅਸਲ ਮਕਸਦ ਆਪਣੇ ਅੰਦਰ ਦੀ ਆਤਮਿਕ ਜਾਗਰੂਕਤਾ ਨੂੰ ਸਮਝਣਾ ਅਤੇ ਦੂਜਿਆਂ ਦੀ ਸਹਾਇਤਾ ਕਰਨਾ ਹੈ। ਗੁਰੂ ਰਵਿਦਾਸ ਜੀ ਨੇ ਜਦੋਂ ਸਮਾਜ ਵਿੱਚ ਬੇਹੱਦੀ, ਜਾਤੀਵਾਦ ਅਤੇ ਅਲੱਗ ਧਾਰਮਿਕ ਰੀਤੀਆਂ ਦੇ ਖਿਲਾਫ ਆਵਾਜ਼ ਉਠਾਈ, ਤਾਂ ਉਹ ਸਮਾਜ ਵਿੱਚ ਬੜੇ ਬਦਲਾਵਾਂ ਦਾ ਮੂਲ ਬਣੇ। ਉਹਨਾਂ ਦਾ ਜੀਵਨ ਇੱਕ ਪ੍ਰੇਰਣਾ ਹੈ ਕਿ ਸੱਚੀ ਭਗਤੀ ਉਹੀ ਹੈ ਜੋ ਮਨੁੱਖੀ ਸਮਾਜ ਵਿੱਚ ਏਕਤਾ ਅਤੇ ਭਾਈਚਾਰੇ ਨੂੰ ਵਧਾਵੇ। ਉਹਨਾਂ ਦੇ ਸੁਨੇਹੇ ਨੂੰ ਸੱਚਮੁੱਚ ਜਿਉਂਦਾ ਰੱਖਣਾ ਅਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੀ ਅਸਲ ਵਾਹਿਗੁਰੂ ਦੀ ਸੇਵਾ ਹੈ।
ਅੱਜ ਦੇ ਦਿਨ ਅਸੀਂ ਗੁਰੂ ਰਵਿਦਾਸ ਜੀ ਦੇ ਸੰਦੇਸ਼ ਨੂੰ ਯਾਦ ਕਰਦੇ ਹੋਏ ਇਹ ਕਸਮ ਖਾਂਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਇਨਸਾਫ, ਭਾਈਚਾਰੇ ਅਤੇ ਇਕੱਠੇ ਰਹਿਣ ਦੀ ਭਾਵਨਾ ਨੂੰ ਮਜ਼ਬੂਤ ਕਰਾਂਗੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਧੰਨਵਾਦ।
ਅੱਜ ਮੈਂ ਤੁਹਾਡੇ ਸਾਹਮਣੇ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਮੌਕੇ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਹੈ ਆਇਆ, ਪਿਆਰ ਅਤੇ ਸੱਚ ਦੇ ਰਾਹ ਦਾ ਨਵਾਂ ਸੁਨੇਹਾ ਹੈ ਲਿਆਇਆ। ਗੁਰੂ ਰਵਿਦਾਸ ਜੀ ਦਾ ਜਨਮ ਬੜਾ ਹੈ ਮਹਾਨ, ਸੱਚ ਦੇ ਰਾਹ ਤੇ ਚਲਾਇਆ ਜਗਤ ਨੂੰ ਸਮਾਨ। ਹੰਕਾਰ ਅਤੇ ਮਾਇਆ ਤੋਂ ਉੱਪਰ ਰਿਹਾ, ਸੱਚ ਅਤੇ ਪ੍ਰੇਮ ਨਾਲ ਹਰ ਰੂਹ ਨੂੰ ਸਿਖਾਇਆ। ਜਿਨ੍ਹਾਂ ਨੇ ਦਿਖਾਇਆ ਸੱਚਾ ਮਾਰਗ, ਤਨ ਮਨ ਧਨ ਨੂੰ ਛੱਡ ਕੇ ਕੀਤਾ ਭਗਤੀ ਸਾਰ। ਜਿਸ ਨੇ ਕਿਹਾ ਰਾਮ ਰਾਮ ਮੇਰੇ ਕਲਿਆਣ, ਅਹੰਕਾਰ ਦੀ ਗਿਲੀ ਨੂੰ ਕਰ ਲਿਆ ਠਾਣ। ਸਭ ਨੂੰ ਦਿੱਤਾ ਉੱਚੇ ਜੀਵਨ ਦਾ ਸਾਰ, ਗੁਰੂ ਰਵਿਦਾਸ ਜੀ ਦਾ ਰਾਹ ਹੈ ਪਿਆਰ ਦਾ ਵਿਕਾਰ। ਜਿਸ ਦੀ ਬਾਣੀ ਹੁਣ ਵੀ ਹਰ ਪਿੰਡ ਵਿੱਚ ਹੈ ਗੂੰਜਦੀ, ਜਿਸ ਦੇ ਗੁਰਪੁਰਬ ਤੇ ਦੁਨੀਆ ਨਵੀਂ ਰੂਹ ਨਾਲ ਹੈ ਭਰਦੀ। ਗੁਰੂ ਰਵਿਦਾਸ ਜੀ ਦਾ ਸਦਾ ਰਹੇ ਨਾਮ, ਪਿਆਰ ਅਤੇ ਸੱਚ ਦੇ ਰਾਹ ਤੇ ਜੀਓ ਤੇ ਸਿਰ ਤੋਂ ਉੱਚਾ ਹੋਵੇ ਜਹਾਨ। ਪੱਛਮੀ ਅਤੇ ਪੂਰਬ ਵਿੱਚ ਜਿਸਨੇ ਫੈਲਾਇਆ ਰਾਹ, ਜਿੱਥੇ ਵੀ ਜਾਵੇ ਉਹਦੇ ਨਾਮ ਦਾ ਹੋਵੇ ਸਾਹ। ਸਾਡੇ ਮਨਾਂ 'ਚ ਰਹੇ ਉਹ ਸਦਾ ਚਮਕਦੇ ਤਾਰਾ, ਗੁਰੂ ਰਵਿਦਾਸ ਜੀ ਦਾ ਹੱਸਣਾ ਹੈ ਸਾਡੀ ਜ਼ਿੰਦਗੀ ਦਾ ਸਹਾਰਾ। ਜੋ ਹੀ ਆਏ ਦੁਰਘਟਨਾਵਾਂ ਵਿੱਚ ਮਸ਼ਹੂਰ, ਗੁਰੂ ਰਵਿਦਾਸ ਜੀ ਦਾ ਕਹਿਣਾ ਸੀ ਸੱਚਾ ਪੂਰ। ਜਪ ਜਪ ਰਵਿਦਾਸੀ ਰਾਮ ਰਾਮ, ਸਦਾ ਸੁਖੀ ਰਹੇ ਜੇ ਤੂੰ ਸਾਥ ਲਾਵੇ ਗੁਰਨਾਮ। ਧੰਨਵਾਦ।
ਬਣਾਈਏ ਅਤੇ ਪਿਆਰ ਅਤੇ ਇੱਜ਼ਤ ਨੂੰ ਫੈਲਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ। ਇੱਕ ਵਾਰ ਫਿਰ ਸਤਿਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ।